ਵਾਹਿਗੁਰੂ ਸਾਇਬ ਜੀਓ ਸ੍ਰੀ ਮਨਲਾ ਚੌਥਨ ਜਿਨ ਕੈ ਅੰਤਰ ਵਸਿਆ ਮੇਰਾ ਹਰਿ ਹਰਿ ਤਿਨ ਕੇ ਸਭ ਰੋਗ ਗਵਾਇ ਤੇ ਮੁਕਤ ਭਇ ਜਿਨ ਮਾਰ ਨਾਮ ਧਿਆਇਆ ਤਿਨ ਪਵਿੱਤ ਪਰਮ ਪਦ ਪਾਇ ਜਿਨ ਕੈ ਅੰਤਰ ਵਸਿਆ ਮੀਰਾ ਹਰਿ ਹਰਿ ਤਿਨ ਕੇ ਸਭ ਰੋਗ ਗਵਾਹਿ हर जन अरोग पए गुरबनी जिन जपिया हर वर ਹੋ ਮੈਂ ਰੋਗ ਗਏ ਰਹਾ ਬ੍ਰਹਮ ਵਿਸ਼ਨ ਮਾ ਦੇਉ ਤ੍ਰੈ ਗੁਣ ਰੋਗੀ ਵਿੱਚ ਹੋ ਮੈਂ ਕਾਰਕਮਾਈ ਜਨ ਕੀਏ ਤਿਸੈ ਨਾ ਚੇਤ ਬੱਪੜੇ ਹਮੈ ਰੂਗ ਸਭ ਜਗਤ ਬਿਆਤਿਆ ਤਿਲ ਕੋ ਜਨਮ ਮਰਨ ਦੁਖ ਭਾਰੀ ਗੁਰ ਪ੍ਰਸਾਦਿ ਕੋ ਵਿਰਲਾ ਛੁਟੈ ਤਿਸ ਜਨ ਕੋ ਹਉ ਬਲਿਆ ਜਿਨ ਸਿਸ਼ਟ ਸਾਜੀ ਸੋਈ ਹਰ ਜਾਣੈ ਤਾਤਾ ਰੂਪ ਪਰਉ ਨਾਨਕ ਆਪੇ ਵੇਖ ਹਰ ਵਿਗਸੈ ਗੁਰਮੁਖ ਬ੍ਰਹਮ ਵਿਚਾ ਜਿੰਨ ਸੇਸ਼ਟ ਸਾਜੀ ਸੋਈ ਹਰ ਜਾਣੈ ਤਾਕ ਰੂਪ ਪਰ ਨਾਨਕ ਆਪੇ ਦੇਖਾਰ ਵਿਗਸੈ वाहिगुरु जी ख़ालसा वाहिगुरु जी फतेह